ਵੀ ਧੰਨ ਭਾਗ ਸਾਡੇ ਜੋ ਤੁਸੀਂ ਸਾਡੇ ਘਰੇ ਪਧਾਰੇ। ਨੀ ਤੂੰ ਆਏਂ ਦੱਸ, ਤੂੰ ਹੱਥ 'ਚ ਕੀ ਚੱਕੀ ਆਉਣੀ ਹੈਗੀ ਆ? ਨਾਲੇ ਦੇਖ ਲਾ ਜੀਣ ਨਾਲ ਕੀ ਬਣਿਆ ਆਉਂਦਾ ਜੋਕਰ ਜਮਨ ਦਾ ਵਾਲਾ ਹਾਸਾ ਆਉਂਦਾ ਨੀ ਦੇਖ ਕੇ ਤੇਰੇ ਢੋਲੂ ਨੂੰ। ਨੀ ਭੈਣੇ, ਮੈਂ ਤਾਂ ਤੇਰੇ ਲਈ ਦਹੀਂ ਲੈ ਕੇ ਆਈ ਹੈਗੀ। ਤੂੰ ਕਿਹਾ ਨਹੀਂ ਸੀ ਵੀ ਮੇਰਾ ਦਹੀਂ ਖਾਣ ਨੂੰ ਜੀ ਕਰਦਾ। ਮੈਂ ਤਾਂ ਇਹਨੂੰ ਇਹ ਇਹ ਮੇਰੇ ਪੇ ਮਗਰੀ ਤੁਰ ਪੈਂਦਾ ਜਿੱਧਰ ਨੂੰ ਜਾਂਦਾ। ਮੈਂ ਨਾਲੇ ਕਿਹਾ ਵੀ ਮੈਨੂੰ ਕੱਲੀ ਨੂੰ ਜਾ ਆਉਣ ਦੇ, ਕੋਈ ਨਾ ਮੈਂ ਮੁੜੇ ਆਊਂ ਆਥਣ ਤੱਕ। ਇਹ ਲੇਲਾ ਵਾਂਗੂ ਮਗਰੀ ਰਹਿੰਦਾ ਮੇਰੇ। ਨੀ ਕਾਹਨੂੰ ਬੇਇੱਜ਼ਤੀ ਕਰੀ ਜਾਂਦੀ ਆ, ਕਾਹਨੂੰ ਬੇਇੱਜ਼ਤੀ ਕਰੀ ਜਾਂਦੀ ਆ? ਮੈਨੂੰ ਗੁੱਸਾ ਨਾ ਚੜਾਇਆ ਕਰਨ ਵਾਲੇ, ਮੈਂ ਤੈਨੂੰ ਦੱਸਦਾ, ਸਿੱਧੀ ਹੋ ਕੇ ਤੁਰ ਪਾ। ਤੂੰ ਫੜਾ ਇਹਨੂੰ, ਚੱਲੀਏ ਘਰੇ, ਵਾਲੇ ਉਹ ਜਵਾਕ ਡੀਕਦੇ ਹੋਣਗੇ ਤੇ ਫਿਰਦੀਆਂ ਤੂੰ ਮੇਰੇ। ਮੈਨੂੰ ਗੁੱਸਾ ਜਿਹਾ ਵਾਲਾ ਆਉਣ ਲੱਗ ਗਿਆ ਨਾ, ਮੇਰਾ ਬਲੱਡ ਵੱਧ ਜਾਂਦਾ ਨਾਲੇ ਤੈਨੂੰ ਮੈਂ ਹੁਣ ਦੱਸਾਂ। ਵੇ ਕਾਹਨੂੰ ਵਾਧਾ ਤੇਰਾ ਨਾਡੂ ਖਾਂਦਾ ਬਲੱਡ, ਮੈਨੂੰ ਨਾ ਬੁਲਾਏਗਾ ਤੂੰ, ਮੈਨੂੰ ਫੜਾ ਦੇ ਇਹਨੂੰ। ਐ ਕਰੀਂ ਵੀ ਮੈਂ ਤੈਨੂੰ ਦੱਸਾਂ, ਇਹ ਬਾਲਾ ਕੁਛ ਦਊ ਖਾਣ ਨੂੰ, ਖਾਈ ਨਾ ਕਿਤੇ ਬਾਈ ਨਹੀਂ ਹਵਲਿਆਂ ਵਾਂਗੂ ਖਾਣ, ਨਾਲੇ ਬੇਸਬਰਾ ਨਾ ਹੋ ਜਾ ਕਰ ਬਗਾਨੇ ਥਾਵੇਂ ਆ ਕੇ। ਲੈ ਭੈਣੇ ਬੈਠੋ ਤੁਸੀਂ, ਸਾਡੇ ਤਾਂ ਚਾਹ ਗੁੜ ਮੁੱਕਿਆ ਪਿਆ। ਪਹਿਲਾਂ ਮੈਂ ਚਾਹ ਗੁੜ ਮੰਗ ਲਿਆਵਾਂ ਕਿਸੇ ਤੋਂ, ਫਿਰ ਤੁਹਾਨੂੰ ਚਾਹ ਬਣਾਉਣੀ ਹੈਗੀ ਦੇਖ ਕੇ ਫੋਕੀ ਦੀ।